ਪੰਜਾਬ ਦੇ ਵਿੱਚ ਆਏ ਦਿਨ ਹੀ ਵਾਰਦਾਤਾਂ ਵਾਪਰ ਰਹੀਆਂ ਨੇ, ਸ਼ਰੇਆਮ ਕਤਲ ਹੋ ਰਹੇ ਨੇ। ਇਸੇ ਤਰ੍ਹਾਂ ਦਾ ਮਾਮਲਾ ਨਕੋਦਰ ਤੋਂ ਬੀਤੀ 7 ਦਸੰਬਰ ਨੂੰ ਸਾਹਮਣੇ ਆਇਆ ਸੀ, ਜਿੱਥੇ ਪੁਲਿਸ ਦੀ ਸੁਰੱਖਿਆ ਹੇਠ ਹੀ ਟਿੰਮੀ ਚਾਵਲਾ ਨਾਂ ਦੇ ਕੱਪੜਾ ਵਪਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਦੌਰਾਨ ਉਹਨਾਂ ਦੇ ਗਨਮੈਨ ਦੇ ਵੀ ਗੋਲੀ ਵੱਜੀ ਸੀ, ਜਿਸ ਨੇ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਦਮ ਤੋੜ ਦਿੱਤਾ। ਦੱਸਦੇ ਕਿ ਕੁਝ ਦਿਨ ਪਹਿਲਾਂ ਹੀ ਕਿਸੇ ਗਿਰੋਹ ਦੇ ਵੱਲੋਂ ਕੱਪੜਾ ਵਪਾਰੀ ਤੋਂ 20 ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ ਅਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਸੀ। ਇਸ ਧਮਕੀ ਤੋਂ ਬਾਅਦ ਕੱਪੜਾ ਵਪਾਰੀ ਨੂੰ ਦੋ ਗਨਮੈਨ ਵੀ ਮਿਲੇ ਸਨ, ਜੋ ਕਿ ਕਤਲ ਸਮੇਂ ਵੀ ਉਹਨਾਂ ਦੇ ਨਾਲ ਹੀ ਸਨ। ਦੱਸਦੇ ਕਿ ਪੁਲਿਸ ਦੇ ਵੱਲੋਂ ਜਾਂਚ ਤੇਜ਼ ਕਰ ਦਿੱਤੀ ਗਈ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ 6 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਦਰਅਸਲ ਨਕੋਦਰ ਕਤਲਕਾਂਡ ਦੇ ਵਿੱਚ ਤਿੰਨ ਹੋਰ ਮੁਲਜ਼ਮ ਗ੍ਰਿਫਤਾਰ ਹੋਏ ਨੇ। ਕਤਲਕਾਂਡ ਦੇ ਵਿੱਚ ਇਸਤੇਮਾਲ ਹਥਿਆਰ ਵੀ ਜ਼ਬਤ ਕੀਤੇ ਗਏ ਨੇ। ਇੱਕ ਪਿਸਟਲ, ਦੋ ਰੋਂਦ, ਦੋ ਕਾਰ ਤੇ ਦੋ ਬਾਈਕ ਬਰਾਮਦ ਹੋਏ ਨੇ। ਹੁਣ ਤੱਕ 6 ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ ਅਤੇ 7 ਦਸੰਬਰ ਨੂੰ ਕੱਪੜਾ ਵਪਾਰੀ ਟਿੰਮੀ ਚਾਵਲਾ ਤੇ ਉਸ ਦੇ ਗਨਮੈਨ ਦਾ ਕਤਲ ਕੀਤਾ ਗਿਆ ਸੀ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਨੂੰ ਹੁਣ ਟਿੰਮੀ ਚਾਵਲਾ ਦਾ ਪਰਿਵਾਰ ਮਿਲਿਆ ਹੈ। ਪਰਿਵਾਰ ਮੁਲਾਕਾਤ ਦੌਰਾਨ ਕਾਫੀ ਜ਼ਿਆਦਾ ਭਾਵੁਕ ਨਜ਼ਰ ਆਇਆ ਅਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਇੱਕ ਚਿੱਠੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਲਿਖੀ ਗਈ ਹੈ। ਇਸ ਲੈਟਰ ਟੂ CM ਦੇ ਵਿੱਚ ਉਹਨਾਂ ਦੇ ਵੱਲੋਂ ਮੁਆਵਜ਼ੇ ਦੀ ਜਿੱਥੇ ਮੰਗ ਕੀਤੀ ਗਈ ਹੈ ਤੇ ਉੱਥੇ ਹੀ ਸਰਕਾਰੀ ਨੌਕਰੀ ਦੀ ਵੀ ਮੰਗ ਕੀਤੀ ਗਈ ਹੈ। ਆਓ ਜਾਣਦੇ ਹਾਂ ਹੋਰ ਕੀ ਕੁਝ ਕਿਹਾ ਇਸ ਮੌਕੇ ਉਹਨਾਂ ਨੇ।
ਕੁਛ ਵੀ ਤੁਸੀਂ ਐਲਾਨ ਕਰ ਸਕਦੇ ਹੋ ਸਰ, ਇੰਨੀ ਕੁ ਪਾਵਰ, ਜੇ ਤੁਸੀਂ ਰਾਤੋਂ ਰਾਤ ਨੋਟਬੰਦੀ ਕਰ ਸਕਦੇ ਹੋ, ਬੜਾ ਕੁਝ ਕਰ ਸਕਦੇ ਹੋ, ਤੇ ਰਾਤੋਂ ਰਾਤ ਬੜਾ ਡਿਸੀਜਨਸ ਲੈ ਸਕਦੇ। ਗੌਰਮੈਂਟ ਕੋਲ ਇੰਨੀ ਪਾਵਰ ਹੁੰਦੀ ਹੈ ਸਰ, ਤੁਸੀਂ ਪਾਵਰ 'ਚ ਹੈਗੇ ਹੋ, ਤੁਸੀਂ ਕਰ ਸਕਦੇ ਹੋ ਆਪਣੀ ਪਾਵਰ ਨੂੰ ਯੂਜ਼।
ਜੋ ਇਸ ਚੀਜ਼ ਦੇ ਸਾਰੇ ਅਕਿਊਜ਼ਡ ਹੈਗੇ, ਜੇ ਸਿਰਫ ਉਹਨਾਂ ਨੂੰ ਫੜ ਲਿੱਤਾ ਜਾਂਦਾ ਹੈ, ਉਸ ਚੀਜ਼ ਤੋਂ ਸੰਤੁਸ਼ਟ ਹੈਗੇ ਜਾਂ ਕਿਸ ਤਰ੍ਹਾਂ ਦੀ ਸਜ਼ਾ ਤੁਸੀਂ ਮੰਗ ਕਰਦੇ ਹੋ?
ਸਰ ਨਹੀਂ, ਫੜਨ ਤੋਂ ਬਾਅਦ ਵੀ ਇਹ ਲੋਅ ਬਣਨਾ ਚਾਹੀਦਾ। ਅੱਜ ਇੱਕ ਇੱਕ ਬੰਦਾ ਇੱਕ ਅਮਨੀ ਵਰਗਾ ਹੈਗਾ, ਉਹਦੇ ਕੀ ਪਤਾ ਕਿੰਨੇ ਬੈਠੇ ਹੋਏ ਨੇ, ਕਿੰਨੇ ਗੈਂਗਸਟਰਸ ਹੈਗੇ ਪੰਜਾਬ ਦੇ ਵਿੱਚ। ਪੰਜਾਬ ਤੇ ਗੈਂਗਸਟਰਸ ਨਾਲ ਭਰਿਆ ਹੋਇਆ ਵਾ। ਅਸੀਂ ਕੁਝ ਸਾਲਾਂ ਤੋਂ ਸੁਣ ਰਹੇ ਹਾਂ, ਪਹਿਲੇ ਤਾਂ ਅਸੀਂ ਕਦੇ ਇੱਦਾਂ ਦੀਆਂ ਗੱਲਾਂ ਨਹੀਂ ਸੁਣੀਆਂ। ਕੁਛ 2-3 ਸਾਲਾਂ ਤੋਂ ਅਸੀਂ ਸੁਣ ਰਹੇ ਹਾਂ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ ਹੋਏ ਆ।
ਇੱਕ ਮਿੰਟ ਮੇਰਾ
ਇਹ ਲੋਅ ਤਾਂ ਬਣਨਾ ਹੀ ਚਾਹੀਦਾ ਸਰ ਬਾਕੀਆਂ ਲਈ ਵੀ। ਇੱਕ ਨੂੰ ਤੁਸੀਂ ਫੜ ਲਓਗੇ, ਜਿਹੜੇ ਬਾਕੀ ਜਿਹੜੇ ਇੰਨੇ ਖੁੱਡਾਂ 'ਚ ਵੜ ਵੜ ਕੇ ਬੈਠੇ ਹੋਏ ਨੇ, ਕੋਈ ਵੀ ਉੱਠ ਸਕਦਾ ਸਰ। ਮੇਨ ਤਾਂ ਇਹ ਹੈ ਨਾ ਕਿ ਆਪਾਂ ਸਟ੍ਰਿਕਟ ਹੋਈਏ ਥੋੜ੍ਹੀ, ਗੌਰਮੈਂਟ ਸਟ੍ਰਿਕਟ ਹੋ ਕੇ ਇਹਦੇ 'ਤੇ ਕੋਈ ਐਕਸ਼ਨ ਲਏ। ਸਰਕਾਰ ਨੂੰ ਹੁਣ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਹੁਣ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ ਸਰ।
ਕਿਸ ਤਰ੍ਹਾਂ ਦੇ ਐਕਸ਼ਨ ਦੀ ਤੁਸੀਂ ਮੰਗ ਕਰਦੇ ਹੋ? ਤੁਹਾਨੂੰ ਲੱਗਦਾ ਕਿ ਜਿਹੜੇ ਟਿੰਮੀ ਚਾਵਲਾ ਹੈ ਉਹਨਾਂ ਦੀ ਆਤਮਾ ਨੂੰ ਜਾਂ ਤੁਹਾਨੂੰ ਇਨਸਾਫ ਮਿਲ ਸਕਦਾ ਹੈ?
ਮੈਂ ਸਰ ਉਹੀ ਐਕਸ਼ਨ ਦਾ ਮੈਂ ਬਸ ਸਰ ਉਹੀ ਐਕਸ਼ਨ ਦਾ ਮੰਗ ਕਰਦੀ ਹਾਂ ਕਿ ਔਨ the spot encounter. ਬਈ ਤੁਹਾਨੂੰ ਅਗਰ ਪਤਾ ਲੱਗ ਰਿਹਾ ਕਿ ਇਹ ਬੰਦਾ ਬਹੁਤ ਖਰਾਬ ਹੈ, ਅਸੀਂ ਕੋਈ ਉੱਦਾਂ ਦੇ ਬੰਦੇ ਨੂੰ ਤਾਂ ਨਹੀਂ ਕਹਿ ਰਹੇ ਕਿ ਜਿਹੜਾ ਬੇਗੁਨਾਹ ਬੰਦਾ ਹੈ ਜਾਂ ਕੋਈ ਕੁਛ। ਅਗਰ ਤੁਹਾਨੂੰ ਤੁਹਾਡੀ ਪ੍ਰੋਪਰ ਇਨਵੈਸਟੀਗੇਸ਼ਨ ਵਿੱਚ ਇਹ ਗੱਲ ਸ਼ੋਅ ਹੋ ਰਹੀ ਹੈ, ਇਸ ਬੰਦੇ ਨੇ 2, 4, 5 ਜਾਨ ਦਾ ਬਦਲਾ ਜਾਨ, ਇੱਕ ਜਾਨ ਤਾਂ ਚਲੋ ਉਹਨੇ ਲਿੱਤੀ, 2, 4 ਬੰਦ ਬੰਦਿਆਂ ਨੂੰ ਇੱਕ ਬੰਦਾ ਗੋਲੀ ਮਾਰ ਦੇ, ਤੁਸੀਂ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਰਹੇ ਹੋ ਕਿ ਇਹ ਗੈਂਗਸਟਰ ਹੈ, ਉਹਦੇ ਅੱਗੇ 4 4 5 5 ਬੰਦੇ ਫਿਰ ਰਹੇ, ਕਾਹਦੀ ਸਿਕਿਉਰਿਟੀ ਤੁਸੀਂ ਉਹਨੂੰ ਦੇ ਰਹੇ ਹੋ? ਤੁਸੀਂ ਉਹਦੇ ਕਾਹਦੇ ਮੈਡੀਕਲ ਕਰਾ ਰਹੇ ਹੋ? ਤੁਸੀਂ ਤਾਂ ਬਸ ਉਹਦੇ ਕੋਲ ਆਪਣੀ ਇਨਫੋਰਮੇਸ਼ਨ ਲਓ। ਜੇ ਤੁਹਾਡੇ ਕੋਲ ਇਨਫੋਰਮੇਸ਼ਨ ਕਲੈਕਟ ਹੋ ਗਈ, ਉਹਦਾ ਵੀ ਐਨਕਾਊਂਟਰ ਕਰੋ, ਤਾਂ ਕਿ ਉਹਦੇ ਵੱਲ ਦੇਖ ਕੇ ਚਾਰ ਬੰਦਿਆਂ ਨੂੰ ਵੀ ਅਕਲ ਆਏ ਕਿ ਯਾਰ ਔਨ the spot ਇਹਦਾ ਐਨਕਾਊਂਟਰ ਕਰ ਦਿੱਤਾ ਪੁਲਿਸ ਨੇ, ਕਿ ਸਾਡਾ ਵੀ ਐਨਕਾਊਂਟਰ ਹੋ ਜਾਏਗਾ।
ਹਰ ਇੱਕ ਬੰਦੇ ਨੂੰ ਡਰ ਹੋਵੇ, ਗੈਂਗਸਟਰਸ ਨੂੰ ਵੀ ਡਰ ਹੋਵੇ,
ਠੀਕ ਹੈ।
ਮੈਮ, ਇੱਕ ਉਹਨਾਂ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਤੈਨਾਤ ਸੀ, ਅਸੀਂ ਸ਼ਾਹਕੋਟ ਗਏ ਸੀ, ਉਹ ਮਾਜਰਾ ਪਿੰਡ ਦੇ ਸ਼ਾਇਦ ਨੇ, ਤੇ ਉਹਨਾਂ
ਤੁਸੀਂ ਉਹਨੂੰ ਸਿਕਿਉਰਿਟੀਜ਼ ਪ੍ਰੋਵਾਈਡ ਕਰ ਰਹੇ ਹੋ।
ਕੋਟਲੀ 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 ਮਾਜਰਾ।
ਕੋਟਲੀ ਗਾਜਰਾ ਪਿੰਡ ਤੋਂ, ਤੇ ਉੱਥੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਜਿਹੜਾ ਹੈ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜਾ ਮੁਲਜ਼ਮ ਨੂੰ ਫੜ ਲਵਾਂਗੇ, ਤੇ ਜਿਹੜੇ ਲੀਡਰ ਵੀ ਪਹੁੰਚੇ ਸਨ ਉਹਨਾਂ ਵੱਲੋਂ ਵੀ ਇਹ ਆਸ਼ਵਾਸਨ ਦਿੱਤਾ ਗਿਆ ਕਿ ਕਿਵੇਂ ਦੇਖਦੇ ਹੋ ਕਿ ਹਜੇ ਤੱਕ ਤੁਹਾਨੂੰ ਲੱਗਦਾ ਹੈ ਕਿ ਕਿਸੇ ਤਰ੍ਹਾਂ ਦਾ ਜਿਹੜਾ ਹੱਲ ਮਿਲਿਆ?
ਸਰ ਦੇਖੋ, ਮੈਨੂੰ ਇੰਨੀਆਂ ਰਾਜਨੀਤਿਕ ਗੱਲਾਂ ਦਾ ਪਤਾ ਨਹੀਂ, ਕਹਿੰਦੇ ਤਾਂ ਪਏ ਆਪਾਂ ਕੇਸ ਸੋਲਵ ਕਰ ਲਿਆ, ਫੜ ਲਿਆ, ਵਿਚਲੀਆਂ ਗੱਲਾਂ ਕਿਸੇ ਨੂੰ ਪਤਾ ਨਹੀਂ ਹੁੰਦੀਆਂ। ਹੁਣ ਜਿਹੜੇ ਬੰਦੇ ਦਾ ਨਾਮ ਆ ਰਿਹਾ, ਜੋ ਕਹਿ ਰਹੇ ਅਮਰੀਕਾ ਤੋਂ ਜਿਹਨੇ ਕੀਤਾ, ਸਰ ਮੇਰੀ ਤਾਂ ਇਹੀ ਮੰਗ ਹੈ ਕਿ ਹਾਲੇ ਤੱਕ ਕੇਸ ਮੈਂ ਨਹੀਂ ਕਵਾਂਗੀ, ਜਦੋਂ ਤੱਕ ਉਹ ਬੰਦਾ ਇੰਡੀਆ 'ਚ ਨਹੀਂ ਆਏਗਾ ਮੈਂ ਨਹੀਂ ਕਵਾਂਗੀ, ਕਿਉਂਕਿ ਉਹ ਸਾਰਾ ਮਾਸਟਰਮਾਈਂਡ ਉਹਨੇ ਹੀ ਸਾਰਾ ਪਲਾਨ ਕੀਤਾ, ਉਹ ਦੁਬਾਰਾ ਵੀ ਕਰ ਸਕਦਾ। ਅੱਜ ਸਾਡੇ ਨਾਲ ਆਇਆ, 6 ਮਹੀਨੇ ਸਾਲ ਬਾਅਦ ਉਹ ਬੰਦਾ ਫਿਰ ਐਕਟਿਵ ਹੋਏਗਾ, ਫਿਰ ਇਹ ਕੰਮ ਕਰ ਸਕਦਾ। ਸਰ ਮੈਂ ਨਹੀਂ ਕਵਾਂਗੀ ਉਦੋਂ ਤੱਕ ਕੇਸ।
ਮੈਡਮ, ਕਰੋ ਯਾਰ, ਹੋ ਗਿਆ।
ਅੱਜ
ਸਰਕਾਰ ਨੇ ਅਨਾਉਂਸ ਕੀਤਾ 1 ਕਰੋੜ ਰੁਪਈਆ ਆਪਣੇ ਕਾਂਸਟੇਬਲ ਵਾਸਤੇ, ਤੁਹਾਡੇ ਪਰਿਵਾਰ ਵਾਸਤੇ
ਆਲਰੇਡੀ ਹੋ ਚੁੱਕੀ ਸੀ, ਲੇਟ ਆਏ ਹੋ।
ਬਸ।
ਕੁਝ ਦੱਸਿਆ ਪੰਜਾਬ ਸਰਕਾਰ?
ਸਰ ਨਹੀਂ, ਹਾਲੇ ਤੱਕ ਉਹਨਾਂ ਨੇ ਕੋਈ ਅਨਾਉਂਸ ਨਹੀਂ ਕੀਤਾ ਸਾਡੀ ਫੈਮਿਲੀ ਲਈ। ਈਵਨ ਕਿ ਭਗਵੰਤ ਮਾਨ ਸਰ ਨੇ ਤਾਂ ਇੱਕ ਟਵੀਟ ਵੀ ਨਹੀਂ ਕੀਤਾ ਕਿ ਵੀ ਹਾਂਜੀ ਟਿੰਮੀ ਚਾਵਲਾ ਜਾਂ ਨਾਮ ਦੇ ਉਹਨਾਂ ਨਾਲ ਵੀ ਸਾਨੂੰ ਬੜੀ ਹਮਦਰਦੀ ਹੈ, ਉਹਨਾਂ ਦੇ ਪਰਿਵਾਰ ਦਾ ਵੀ ਬੰਦਾ ਗਿਆ। ਇੱਦਾਂ ਤਾਂ ਇੱਕ ਟਵੀਟ ਹੀ ਚੱਲ ਹਰ ਭਗਵੰਤ ਮਾਨ ਸਰ ਇੱਕ ਟਵੀਟ ਹੀ ਕਰ ਲੈਂਦੇ, ਬੰਦਾ ਕਹਿੰਦਾ ਇੱਕ ਟਵੀਟ ਹੀ ਕੀਤਾ ਟਿੰਮੀ ਚਾਵਲਾ ਜੀ ਦੇ ਨਾਮ 'ਤੇ, ਉਹਨਾਂ ਨੇ ਤਾਂ ਇੱਕ ਟਵੀਟ ਵੀ ਕਰਨਾ ਜ਼ਰੂਰੀ ਨਹੀਂ ਸਮਝਿਆ। ਉਹਨਾਂ ਲਈ ਕਰਦਾ ਟਵੀਟ, ਕਿਉਂਕਿ ਉਹ ਗੌਰਮੈਂਟ ਆਫਿਸਰ ਸੀ, ਓਬਵੀਅਸਲੀ ਅਸੀਂ ਆਮ ਬੰਦੇ ਹਾਂ, ਸਾਡੀ ਕੋਈ ਵੈਲਿਊ ਹੀ ਨਹੀਂ ਹੈਗੀ ਕੋਈ ਉਹਨਾਂ ਦੇ ਸ਼ਾਇਦ ਨਜ਼ਰਾਂ 'ਚ। ਇਹੀ ਗੱਲ ਆ ਨਾ ਕਿ ਗੌਰਮੈਂਟ ਦੀ ਨਜ਼ਰਾਂ ਵਿੱਚ ਆਮ ਬੰਦੇ ਦੀ ਸ਼ਾਇਦ ਕੋਈ ਵੈਲਿਊ ਹੀ ਨਹੀਂ ਹੈਗੀ ਕਿ ਤੁਸੀਂ ਸਾਡੇ ਲਈ ਵੀ ਟਵੀਟ ਕਰੋ।
ਠੀਕ ਹੈ।
ਇਸ ਲਈ ਨਹੀਂ।
News desk report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।